ਸਮਾਜ ਤਾਂ ਬਹੁਤ ਵਧੀਆ ਵਰਤ ਵਰਤਾਅ ਸੀ। ਜਿਹੜਾ ਸੁਭਾਅ ਸੀ, ਸੁਭਾਅ ਤਾਂ ਕੋਈ ਉਹਨਾਂ ਦਾ ਕਹੀ ਨਹੀਂ, ਇੰਨਾ ਚੰਗਾ ਸੁਭਾਅ ਸੀ ਤੇ ਕੋਈ ਇਸ ਉਹਨੂੰ ਇਹ ਗਲਤ ਸਾਬਤ ਨਹੀਂ ਕਰ ਸਕਦਾ ਸੀਗਾ ਜੀ। ਇੰਨਾ ਸੋਹਣਾ ਸੁਭਾਅ ਸੀ। ਪਰਿਵਾਰ 'ਚ ਉਹਦੀ ਇੱਕ ਵਾਈਫ ਸੀ, ਇੱਕ ਬੇਟੀ ਸੀ, ਇੱਕ ਮਦਰ ਸੀ, ਚਾਰ ਜੀ ਸੀਗੇ ਜੀ। ਰਹਿਣੀ ਸਹਿਣੀ ਬਹੁਤ ਵਧੀਆ ਸੀਗੀ, ਪਰ ਜ਼ਿਆਦਾਤਰ ਉਹ ਘਰ 'ਚ ਹੀ ਰਹਿੰਦੇ ਸੀਗੇ। ਬਹੁਤ ਬਹੁਤ ਜ਼ਿਆਦਾ ਮੰਦਭਾਗੀ ਘਟਨਾ ਲੱਗੀ ਜੀ। ਪਹਿਲਾਂ ਤਾਂ ਯਕੀਨ ਹੀ ਨਹੀਂ ਆਇਆ, ਜਦੋਂ ਅਸੀਂ ਘਰੇ ਆ ਕੇ ਦੇਖਿਆ ਫਿਰ ਮਨ ਨੂੰ ਵਿਸ਼ਵਾਸ ਹੈ ਵੀ ਇਹੋ ਜਿਹਾ ਬੰਦਾ, ਵਧੀਆ ਬੰਦਾ ਇਹੋ ਜਿਹਾ ਕੰਮ ਕਰ ਸਕਦਾ। ਮਨ ਨੂੰ ਵਿਸ਼ਵਾਸ ਨਹੀਂ ਆਇਆ ਪਹਿਲਾਂ ਜਦੋਂ ਫੋਨ ਤੇ ਸੁਣੀ ਕਿਸੇ ਤੋਂ। ਮੈਂ ਕਹਿੰਦਾ ਜੀ ਬਹੁਤ ਮੰਦਭਾਗੀਆਂ ਘਟਨਾਵਾਂ ਦੇਖੀਆਂ ਵੀ ਕੋਈ ਕਰਜ਼ੇ ਦੇ ਸਿਰ ਤੇ, ਕੋਈ ਘਰ ਵਾਲੀ ਨਾਲ ਕੋਈ ਚੱਲਦਾ, ਕੋਈ ਹੋਰ। 1% ਵੀ ਇਹਨਾਂ ਦੀ ਕੋਈ ਗੱਲ ਹੈ ਹੀ ਨਹੀਂ ਸੀ, ਨਾ ਪਰਿਵਾਰ ਦੇ ਵਿੱਚ, ਨਾ ਕੋਈ ਲੈਣ ਦੇਣ ਦੀ ਡਿਪਰੈਸ਼ਨ, ਕੋਈ ਹੋਰ ਇਸ ਤਰ੍ਹਾਂ ਦੀ ਸੁਣੀ ਹੀ ਨਹੀਂ ਸੀ ਅੱਜ ਤੱਕ, ਕਿਤੇ ਸ਼ੇਅਰ ਹੀ ਨਹੀਂ ਹੋਣੀ ਦੇਖੀ ਸੀ। ਕੋਈ ਸਮਝੋ ਬਾਹਰ ਆ ਵੀ ਇਹ ਘਟਨਾ ਕਿਵੇਂ ਵਾਪਰੀ। ਇਹ ਤਕਰੀਬਨ 6 ਮਹੀਨੇ ਪਹਿਲਾਂ, 6-7 ਮਹੀਨੇ ਪਹਿਲਾਂ ਸ਼ਿਫਟ ਹੋਏ ਨੇ ਇੱਥੇ। ਹਾਂਜੀ, ਇਹ ਬਾਬਾ ਕਾਲਾ ਮਹਿਰ ਸਪੋਰਟਸ ਕਲੱਬ ਦੇ ਪ੍ਰਧਾਨ ਰਹੇ ਆ ਕਾਫੀ ਨਾ, ਮੈਂ ਵੀ ਉਹਨਾਂ ਦੀ ਟੀਮ 'ਚ ਕੰਮ ਕਰਦਾ ਰਿਹਾ ਸੀ, ਕਾਫੀ ਸਾਲ ਇਕੱਠੇ ਰਹੇ।
ਬਾਈ ਜੀ, ਕੁਲਵੀਰ ਨੂੰ ਮੈਂ ਨਾ ਬਹੁਤ ਪੁਰਾਣੇ ਸਮੇਂ ਤੋਂ ਜਾਣਦਾ ਸੀਗਾ। 91 92 ਦੇ ਵਿੱਚ ਅਸੀਂ ਕਾਲਜ ਪੜ੍ਹਦੇ ਹੁੰਦੇ, ਉਸ ਟਾਈਮ ਇਹ ਭੰਗੜੇ ਦੀ ਟੀਮ ਦੇ ਵਿੱਚ ਹੁੰਦਾ ਸੀ, ਮੋਹਰੀ ਮੋਹਰੀ ਬੰਦਿਆਂ ਦੇ ਵਿੱਚ ਹੁੰਦਾ ਸੀ। ਬੜਾ ਖੁਸ਼ ਮਿਜਾਜ ਤੇ ਬੇਹੱਦ ਸ਼ਰੀਫ, ਜਿਹਨੂੰ ਆਪਾਂ ਕਹਿੰਦੇ ਵੀ ਬੇਹੱਦ ਸ਼ਰੀਫ ਕਿਸਮ ਦਾ ਇਨਸਾਨ ਸੀਗਾ। ਥੋੜ੍ਹਾ ਨੀਅਰ ਅਬਾਊਟ ਮੈਨੂੰ ਲੱਗਦਾ ਵੀ 2021 ਦੇ ਵਿੱਚ ਮੈਂ ਵੀ ਇੱਥੇ ਪਲਾਟ ਲਿਆ ਸੀਗਾ, ਮੇਰੇ ਨਾਲ ਕੰਧ ਸਾਂਝੀ ਹੈ ਇਹਦੀ, ਤੇ ਮੈਂ ਮਹੀਨਾ ਕੁ ਤੋਂ ਪਹਿਲਾਂ ਸ਼ੁਰੂ ਕੀਤਾ, ਇਹਨੇ ਮਹੀਨਾ ਕੁ ਬਾਅਦ ਸ਼ੁਰੂ ਕੀਤਾ। ਜਦੋਂ ਇਹਨੇ ਮਤਲਬ ਬਣਾਉਣਾ ਸ਼ੁਰੂ ਕੀਤਾ ਤੇ ਮੈਂ ਉਹਦੇ ਘਰੇ ਵੀ ਗੱਲ ਕੀਤੀ ਵੀ ਇੱਕ ਬੜਾ ਸ਼ਰੀਫ ਬੰਦਾ ਮਤਲਬ ਆਪਣਾ ਗੁਆਂਢ ਆ ਗਿਆ। ਪਰਿਵਾਰ ਸੀ, ਪਰਿਵਾਰ 'ਚ ਇਹਦੀ ਬੇਟੀ, ਇਹਦੀ ਮਾਤਾ, ਇਹਦੀ ਵਾਈਫ, ਇੰਨਾ ਵਧੀਆ ਸੁਭਾਅ ਸਾਰੇ ਪਰਿਵਾਰ ਦਾ ਵੀ ਗੱਲ ਹੀ ਛੱਡ ਦੋ। ਮਤਲਬ ਕਿਉਂਕਿ ਮੈਂ ਤਾਂ ਉੱਪਰ ਮਤਲਬ ਫਿਰਦੇ ਰਿਹਾ ਸੀ, ਪਤਾ ਲੱਗਦਾ ਕਿਸੇ ਵੀ ਤਰ੍ਹਾਂ ਦਾ ਕੋਈ ਹਲੇ ਵੀ ਉੱਚਾ ਨੀਵਾਂ ਕੋਈ ਬੋਲਣਾ ਇਸ ਤਰ੍ਹਾਂ ਦਾ ਕੋਈ ਹੈ ਹੀ ਨਹੀਂ ਸੀ। ਆਪਦੀ ਬੇਟੀ ਨੂੰ ਬੜੇ ਵਧੀਆ ਤਰੀਕੇ ਨਾਲ ਪੜ੍ਹਾ ਰਿਹਾ ਸੀ। ਕੈਨੇਡਾ ਸੀਗੀ ਸਟੱਡੀ ਕਰਦੀ ਬੱਚੀ, ਤੇ ਉਹਨੂੰ ਵੀ ਸਟੱਡੀ ਵਾਸਤੇ ਕੋਈ ਉੱਥੇ ਜੋਬ ਨਹੀਂ, ਉਹਨੇ 4 ਮਹੀਨੇ ਸਟੱਡੀ ਕਰਨੀ, 4 ਮਹੀਨਿਆਂ ਤੋਂ ਬਾਅਦ ਉਹ ਮਤਲਬ ਆਪਦੇ ਮਾਂ ਪਿਓ ਨਾਲ ਉਹਨੂੰ ਕਹਿੰਦੇ ਵੀ ਤੂੰ ਆਪਦਾ ਟਾਈਮ ਐਕਸਪੈਂਡ ਕਰਕੇ ਜਾ ਸਾਡੇ ਨਾਲ। ਹੁਣ ਵੀ ਥੋੜ੍ਹਾ ਟਾਈਮ ਪਹਿਲਾਂ ਆਈ ਸੀ ਬੱਚੀ, ਸ਼ਾਮ ਨੂੰ ਇੱਥੇ ਸਾਈਕਲਿੰਗ ਕਰਦੀ ਫਿਰਦੀ ਹੁੰਦੀ, ਬੜੀ ਪਿਆਰੀ ਬੱਚੀ। ਆਪਦਾ ਵੀ ਮਨ ਮਤਲਬ ਸਾਨੂੰ ਐਂ ਲੱਗਦਾ ਵੀ ਮੈਨੂੰ ਵੀ ਜਿਵੇਂ ਕੋਈ ਪਾਸਾ ਖਾਲੀ ਹੋ ਗਿਆ ਹੁੰਦਾ ਗਾ। ਬੜੀ ਮੰਦਭਾਗੀ ਘਟਨਾ ਗੀ। ਬੇਹੱਦ ਸ਼ਰੀਫ ਕਿਸਮ ਦਾ ਬੰਦਾ ਸੀ, ਇਕੱਲਾ ਇਹੀ ਨਹੀਂ, ਸਾਰੇ ਪਰਿਵਾਰ ਦਾ ਸੁਭਾਅ, ਉਹਦੀ ਵਾਈਫ, ਐਡਾ ਵੱਡਾ ਜਿਹੜਾ ਹੈਗਾ ਸਿਸਟਮ ਸੀਗਾ ਇਹਨਾਂ ਦਾ, ਕਿਸੇ ਚੀਜ਼ ਦਾ ਹੰਕਾਰ ਨਹੀਂ ਸੀ। ਮੈਂ ਕਈ ਵਾਰੀ ਦੁਪਹਿਰੇ ਖੇਤੋਂ ਆਉਣਾ 2-3 ਵਜੇ ਤਾਂ ਉਹਦੀ ਵਾਈਫ ਨੇ ਆਪ ਸਫਾਈ ਕਰੀ ਜਾਣੀ ਹੁੰਦੀ ਵੀ ਆਪ ਕੰਮ ਕਰਦੇ ਸੀ। ਉਹਦੇ ਮਾਤਾ ਸੀ, ਉਹ ਮੇਰੇ ਖਿਆਲ ਦੇ ਵਿੱਚ ਸ਼ਾਇਦ ਟੀਚਰ ਰਿਟਾਇਰ ਹੋਏ ਨੇਗੇ, ਉਹ ਉਹਨਾਂ ਦਾ ਵੀ ਦੱਸਦੇ ਨੇ ਕਿ ਉਹ ਉੱਧਰ ਰਹਿੰਦੇ ਸੀ, ਮੈਂ ਉਹਨਾਂ ਨੂੰ ਘੱਟ ਮਿਲਿਆ, ਵੀ ਉਹਨਾਂ ਦੀ ਨੇਚਰ ਵੀ ਬੜੀ ਵਧੀਆ ਸੀਗੀ। ਮਤਲਬ ਆਹ ਤਾਂ ਸੋਚਿਆ ਵੀ ਨਹੀਂ ਸੀਗਾ ਵੀ ਕਦੇ ਕੁਲਵੀਰ ਇਸ ਤਰ੍ਹਾਂ ਦਾ ਕਰ ਜੂਗਾ। ਇੱਕ ਬੰਦੇ 'ਚ ਖਾਸੀਅਤ ਕੀ ਸੀ, ਆਪਾਂ ਜਦੋਂ ਮਿਲਦੇ ਹਾਂ ਕਿਸੇ ਬੰਦੇ ਨੂੰ, ਹਰੇਕ ਬੰਦੇ ਨੂੰ ਇਹ ਹੁੰਦਾ ਵੀ ਮੈਨੂੰ ਪਹਿਲਾਂ ਇਹ ਬੁਲਾਵੇ। ਜੇ ਮੈਂ ਕਈ ਵਾਰੀ ਗੱਡੀ 'ਤੇ ਆਉਣਾ ਤਾਂ ਉਹਨੇ ਇੱਥੋਂ ਐਂ ਖੜ੍ਹ ਕੇ ਦੂਰੋਂ ਝਾਕਣ ਲੱਗ ਜਾਣਾ, ਤਾਂ ਹਾਲਾਂਕਿ ਮੇਰੇ ਤੋਂ ਹੋ ਸਕਦਾ ਸਾਲ 6 ਮਹੀਨੇ ਵੱਡਾ ਹੋਵੇ, ਤਾਂ ਉਹਨੇ ਆਪ ਬੁਲਾਉਣਾ ਪਹਿਲਾਂ ਹੱਥ ਖੜ੍ਹਾ ਕਰਕੇ। ਮਤਲਬ ਆਹ ਤਾਂ ਸੋਚਿਆ ਨਹੀਂ ਸੀ ਵੀ ਕਦੇ ਇਸ ਤਰ੍ਹਾਂ ਦੀ ਮਤਲਬ ਵੀ ਘਟਨਾ ਹੋ ਜੂ ਇਹ। ਬਿਲਕੁਲ ਜੀ ਵੀਰ ਜੀ, ਤੁਸੀਂ ਰਾਤ ਤੁਸੀਂ ਦੇਖਿਆ ਹੀ ਹੈਗਾ। ਮੈਨੂੰ ਐਂ ਲੱਗਦਾ ਵੀ ਸ਼ਹਿਰ ਦਾ ਕੋਈ ਵੀ ਕਿਸੇ ਵੀ ਮਤਲਬ ਪਾਰਟੀ ਦਾ ਬੰਦਾ, ਕੋਈ ਸਮਾਜਿਕ ਜਥੇਬੰਦੀਆਂ, ਕੋਈ ਪੋਲੀਟੀਕਲ ਜਥੇਬੰਦੀਆਂ, ਕਿਸੇ ਵੀ ਤਰ੍ਹਾਂ ਦਾ ਬੰਦਾ, ਬੇਸ਼ੱਕ ਕਿਸੇ ਪਾਰਟੀ ਨਾਲ ਕੋਈ ਅਟੈਚ, ਪਰ ਪਰਸਨਲੀ ਕਦੇ ਕਿਸੇ ਬੰਦੇ ਨਾਲ ਮੈਂ ਅੱਜ ਤੱਕ ਕਿਸੇ ਬੰਦੇ ਨੂੰ ਕਦੇ ਉੱਚਾ ਬੋਲਦਾ ਨਹੀਂ ਦੇਖਿਆ ਮੈਂ ਕਦੇ ਵੀ ਕਦੇ ਕਿਸੇ ਬੰਦੇ ਨੂੰ ਵੀ ਉੱਚਾ ਬੋਲਦਾ ਹੋਵੇ ਜਾਂ ਕਦੇ ਕਿਸੇ ਨਾਲ ਕੋਈ ਜਿੱਦ ਬਹਿਸ ਕਰਦਾ ਹੋਵੇ ਜਾਂ ਕਿਸੇ ਦੀ ਜੇ ਚਾਰ ਬੰਦੇ ਗੱਲ ਕਰੀ ਜਾਂਦੇ ਨੇ ਤਾਂ ਕਿਸੇ ਦੀ ਗੱਲ ਹੀ ਕੱਟਦਾ ਹੋਵੇ। ਸਾਡੀ ਕਲੋਨੀ 'ਚ ਮੀਟਿੰਗ ਹੁੰਦੀ ਆ ਕਈ ਵਾਰੀ ਮਹੀਨੇ ਦੇ 2 ਮਹੀਨਿਆਂ ਬਾਅਦ, ਤਾਂ ਉੱਥੇ ਹਰੇਕ ਫੈਸਲਾ ਜੋ ਵੀ ਕਰਨਾ ਤਾਂ ਉਹਨੇ ਕਹਿਣਾ ਯਾਰ ਵੀ ਕੋਈ ਨਹੀਂ, ਜਿਵੇਂ ਵੀ ਹੁੰਦਾ ਇਹਨੂੰ ਕਰੋ। ਨਹੀਂ, ਕੋਈ ਇਸ ਤਰ੍ਹਾਂ ਦਾ ਬਿਲਕੁਲ ਹੀ ਨਹੀਂ ਲੱਗਿਆ। ਬਸ ਜਿਵੇਂ ਬੋਲਣ ਦਾ ਸੁਭਾਅ ਸੀ ਥੋੜ੍ਹਾ ਜਿਹਾ, ਉਹ ਇਹਦਾ ਪਹਿਲਾਂ ਤੋਂ ਹੀ ਘੱਟ ਸੀਗਾ। ਜਿਵੇਂ ਇੱਕ ਬੰਦਾ ਹੁੰਦਾ ਨਾ ਜਿਵੇਂ ਵੱਧ ਬੋਲਦਾ, ਉਹ ਕਾਲਜ ਟਾਈਮ ਤੋਂ ਹੀ ਇਹ ਥੋੜ੍ਹਾ ਜਿਹਾ ਜਿਵੇਂ ਘੱਟ ਬੋਲਣ ਦਾ ਸੀਗਾ ਇਹਦਾ ਸੁਭਾਅ। ਸਮਾਜਿਕ ਕੰਮਾਂ ਨੂੰ ਬੜੀ ਪਹਿਲ ਦਿੰਦਾ ਸੀ। ਜਿਵੇਂ ਆਉਣ ਤੋਂ ਪਹਿਲਾਂ ਜਿਵੇਂ ਆਹ ਸਾਰੀ ਸੜਕ ਹੈ, ਇਹਨੇ ਪਰਸਨਲੀ ਆਪਦੇ ਕੋਲੋਂ ਵੀ ਪੈਸੇ ਲਾ ਕੇ ਇਹਨੇ ਸਾਫ਼ ਕਰਾਈ, ਮਤਲਬ ਵੀ ਜਦੋਂ ਸ਼ਿਫਟ ਹੋਣ ਤੋਂ 4 ਕੁ ਮਹੀਨੇ ਪਹਿਲਾਂ। ਸਾਰੇ ਗੱਲ ਕਰਦੇ ਹੁੰਦੇ ਲੋਕ, ਜਿਸ ਤਰ੍ਹਾਂ ਤੁਸੀਂ ਦੇਖ ਹੀ ਰਹੇ ਹੋ ਆਹ ਮਕਾਨ ਬਣਾਇਆ ਤਾਂ ਤਕਰੀਬਨ ਸਪੈਸ਼ਲ ਲੋਕ ਦੇਖਣ ਆਉਂਦੇ ਹੁੰਦੇ ਵੀ ਹਾਂ ਕੁਲਵੀਰ ਇੰਨੇ ਸ਼ੌਂਕ ਨਾਲ ਤੇ ਵਧੀਆ ਤਰੀਕੇ ਨਾਲ ਮਕਾਨ ਬਣਾ ਰਿਹਾ। ਇਹ ਇੰਨਾ ਕੁਛ ਹੋਣ ਦੇ ਬਾਵਜੂਦ ਬੰਦੇ 'ਚ ਹੰਕਾਰ ਨਹੀਂ ਸੀਗਾ ਸਾਰੇ ਪਰਿਵਾਰ 'ਚ ਕਿਸੇ 'ਚ ਵੀ, ਨਾ ਉਹਦੀ ਵਾਈਫ 'ਚ, ਨਾ ਉਹਦੀ ਬੇਟੀ 'ਚ ਤੇ ਨਾ ਕੁਲਵੀਰ ਦੇ ਵਿੱਚ। ਮੈਂ ਕਦੇ ਕਦੇ ਉਹਨੂੰ ਐ ਦੇਖਿਆ ਨਹੀਂ ਸੀ ਕਦੇ।
ਦੇਖੋ, ਇਹਨਾਂ ਦਾ 3 ਕੁ ਸਾਲ ਤੋਂ ਆਲਰੇਡੀ ਕੋਠੀ ਬਣ ਰਹੀ ਸੀ ਇੱਥੇ। ਮੈਂ ਰੂਟੀਨ ਦੇ ਵਿੱਚ ਇਹਨਾਂ ਮਿਲਣਾ ਜੁਲਣਾ ਹੁੰਦਾ ਸੀ। ਮੈਂ ਜਿੰਨਾ ਕੁ ਦੀ ਬੈਕਗ੍ਰਾਉਂਡ ਜਾਣਦਾ, ਮੈਂ ਬਹੁਤ ਹੀ ਨਰਮ ਸੁਭਾਅ ਦੇ ਬੰਦੇ ਸੀ ਔਰ ਬੜੇ ਪਿਆਰ ਦੇ ਨਾਲ ਹੱਸ ਕੇ ਮਿਲਣਾ। ਔਰ ਮੈਂ ਇਹਨਾਂ ਦੀ ਬੇਟੀ ਵੀ ਮੇਰੇ ਕੋਲੇ ਕੋਚਿੰਗ ਲੈ ਰਹੀ ਸੀ ਇੰਸਟੀਚਿਊਟ ਦੇ ਵਿੱਚ, ਕੈਨੇਡਾ ਤੋਂ ਆਈ ਸੀ। ਬੇਟੀ ਵੀ ਜਦੋਂ ਮੇਰੇ ਘਰ ਕੋਲ ਦੀ ਨਿਕਲਦੀ, ਮੈਂ ਉਹਨੂੰ ਪੁੱਛਦਾ, ਬੇਟਾ ਠੀਕ ਹੈ? ਬੜਾ ਪਿਆਰ ਦੇ ਨਾਲ, ਨਿਮਰਤਾ ਦੇ ਨਾਲ ਉਹਨੇ ਗੱਲ ਕਰਨੀ। ਤੇ ਮੈਂ ਤਾਂ ਕੱਲ੍ਹ ਜਦੋਂ ਇਹ ਖਬਰ ਸੁਣੀ ਤਾਂ ਪੈਰਾਂ ਥੱਲੋਂ ਜ਼ਮੀਨ ਨਿਕਲਣ ਵਾਲੀ ਗੱਲ ਸੀ ਵੀ ਇੱਦਾਂ ਦੀ ਸ਼ਖਸ ਜਿਹੜਾ ਇੱਦਾਂ ਨਰਮ ਹੋਵੇ ਔਰ ਐਡਾ ਉਹਦਾ ਕੱਦ ਹੋਵੇ ਔਰ ਸੁਸਾਇਟੀ 'ਚ ਐਡਾ ਨਾਮ ਹੋਵੇ, ਵੀ ਇਸ ਤਰੀਕੇ ਦਾ ਕਦਮ ਚੁੱਕ ਸਕਦਾ। ਮੈਂ ਕੱਲ੍ਹ ਦੇਖ ਕੇ ਬਹੁਤ ਹੈਰਾਨ ਰਿਹਾ।
ਕਿਸ ਤਰ੍ਹਾਂ ਲੱਗਿਆ ਜੀ ਮੈਨੂੰ ਪਤਾ ਲੱਗਿਆ ਘਟਨਾ ਇਸ ਤਰ੍ਹਾਂ ਦੇ ਇਲਜ਼ਾਮ ਦਿੱਤਾ ਹੈ ਕੋਈ?
ਮੈਨੂੰ ਤਾਂ ਲੱਗਦਾ ਵੀ ਕਿਤੇ ਨਾ ਕਿਤੇ ਕੋਈ ਹਲਕਾ ਫੁਲਕਾ ਉਹਨਾਂ ਨੂੰ ਡਿਪਰੈਸ਼ਨ ਦੀ, ਮੈਨੂੰ ਜਿਵੇਂ ਸੁਣਨ ਨੂੰ ਮਿਲਿਆ ਹੈਗਾ ਵੀ ਪ੍ਰੋਬਲਮ ਸੀ, ਉਸੇ ਡਿਪਰੈਸ਼ਨ ਦੇ ਚੱਕਰ ਦੇ ਵਿੱਚ, ਕਿਉਂਕਿ ਫਾਈਨੈਂਸ਼ੀਅਲੀ ਮੈਨੂੰ ਪਤਾ ਲੱਗਿਆ ਬਹੁਤ ਸਾਊਂਡ ਨੇ, ਹਨਾ, ਔਰ ਸੁਸਾਇਟੀ 'ਚ ਬੜੀ ਰਿਸਪੈਕਟ ਹੈ, ਕਿਸੇ ਨਾਲ ਕੋਈ ਰੌਲਾ ਨਹੀਂ, ਕਿਸੇ ਨਾਲ ਕੋਈ ਝਗੜਾ ਨਹੀਂ, ਕਿਸੇ ਨਾਲ ਕੋਈ ਮਾੜਾ ਨਹੀਂ ਬੋਲਣਾ। ਇੱਕ ਬਹੁਤ ਹੀ ਰਿਸਪੈਕਟੇਬਲ ਪਰਸਨੈਲਿਟੀ ਸੀਗੇ ਕੁਲਵੀਰ ਜੀ, ਪਰ ਉਹਨਾਂ ਨੂੰ ਕੋਈ ਵੀ, ਮੈਨੂੰ ਲੱਗਦਾ ਜਿੰਨੇ ਵੀ ਇੱਥੇ ਪਰਿਵਾਰ ਦੇ ਮੈਂਬਰ ਜਾਂ ਦੋਸਤ ਮਿੱਤਰ ਵੀ ਆਏ ਹੋਣਗੇ, ਕੋਈ ਵੀ ਯਕੀਨ ਨਹੀਂ ਕਰ ਸਕਦਾ ਵੀ ਕੁਲਵੀਰ ਵੀ ਇੱਦਾਂ ਦਾ ਕੁਝ ਕਰ ਸਕਦਾ। ਬਿਲਕੁਲ ਬਿਲਕੁਲ, ਦੇਖੋ, ਮੈਂ ਰਾਮ ਰੱਜਾ ਇਨਕਲੇਵ ਦਾ ਵਾਸੀ ਹਾਂ, ਮੈਂ ਪ੍ਰੈਜ਼ੀਡੈਂਟ ਵੀ ਹਾਂ ਇੱਥੋਂ ਐਸੋਸੀਏਸ਼ਨ ਦਾ, ਤੇ ਅਸੀਂ ਸਾਰੇ ਨਾਲ ਹਾਂ। ਪਰ ਅਸਲ ਜੋ ਪਰਿਵਾਰ ਦਾ ਦੁੱਖ ਹੈ, ਦੇਖੋ, ਬਹੁਤ ਵੱਡਾ ਦੁੱਖ ਹੈ। ਬੱਚੇ ਦਾ ਚਲੇ ਜਾਣਾ, ਆਪਦਾ ਚਲੇ ਜਾਣਾ, ਉਹਦੀ ਮਾਤਾ ਦਾ ਚਲੇ ਜਾਣਾ, ਸਿਰਫ ਵਾਈਫ ਦਾ ਪਿੱਛੇ ਰਹਿ ਜਾਣਾ, ਇੱਕ ਬਹੁਤ ਵੱਡਾ ਦੁੱਖ ਆ।
ਬਹੁਤ ਵਧੀਆ ਨੇਕ ਸੁਭਾਅ ਦਾ, ਕਦੇ ਕਦੇ ਵੀ ਅਜੇ ਤੱਕ ਇਹਨੇ ਜ਼ਿੰਦਗੀ ਦੇ ਵਿੱਚ ਗੁੱਸਾ ਨਹੀਂ ਕਰਿਆ ਹੈ। ਗੁੱਸਾ ਤਾਂ ਇਹਨੂੰ ਆਇਆ ਹੀ ਨਹੀਂ, ਗੁੱਸੇ ਨਾਲ ਦੀ ਕਦੇ ਕੋਈ ਚੀਜ਼ ਹੀ ਹੈ ਨਹੀਂ ਸੀ। ਪਤਾ ਨਹੀਂ ਹਾਦਸਾ ਕਿਵੇਂ ਹੋਇਆ, ਕਿਵੇਂ ਨਾ ਹੋਇਆ, ਝੰਜੋੜ ਕੇ ਰੱਖ ਦਿੱਤਾ ਇਹਨੇ ਸਾਨੂੰ ਸਾਰਿਆਂ ਨੂੰ। ਇਹਨੇ ਪਿੱਛੇ ਜਿਹੇ ਜਨਵਰੀ ਦੇ ਵਿੱਚ ਇੱਥੇ ਕੋਠੀ ਰਾਮ ਰਾਜੇ ਦੇ ਲੈ ਕੇ ਪਾਈ ਜੀ, ਬਹੁਤ ਵਧੀਆ ਤੇ ਵੱਡੀ ਆਲੀਸ਼ਾਨ ਕੋਠੀ ਪਾਈ। ਤੇ ਇਹ ਠਿੱਕਰੀ ਵਾਲਾ ਰੋਡ ਦੇ ਉੱਤੇ ਮੇਨ ਇਹਨਾਂ ਦਾ ਪਹਿਲਾਂ ਅੰਦਰਲੀ ਰੋਡ, ਠਿੱਕਰੀ ਵਾਲਾ ਰੋਡ ਦੀ ਜਿਹੜੀ ਅੰਦਰਲੀ ਰੋਡ ਦੇ ਘਰ ਸੀ ਇਹਦਾ। ਉਸ ਤੋਂ ਬਾਅਦ ਜਨਵਰੀ ਇਨਟੇਕ ਦੇ ਵਿੱਚ ਇਹਨਾਂ ਨੇ ਆ ਕੇ ਇੱਥੇ ਕੋਠੀ ਦਾ ਮਹੂਰਤ ਕਰਿਆ, ਇੱਥੇ ਆ ਕੇ ਕੋਠੀ ਇੱਥੇ ਰਹਿਣ ਲੱਗੇ ਜਨਵਰੀ ਦੇ ਵਿੱਚ। ਇਹ ਜਿਹੜੀ ਕੱਲ੍ਹ ਵਾਲੀ ਜਿਹੜੀ ਘਟਨਾ ਨੇ ਸਾਨੂੰ ਸਾਰਿਆਂ ਨੂੰ ਝੰਜੋੜ ਕੇ ਰੱਖ ਦਿੱਤਾ, ਸਾਡੇ ਆਪ ਦਿਲੋਂ ਦਿਮਾਗ ਤੋਂ ਗੱਲ ਬਾਹਰ ਹੋ ਗਈ ਵੀ ਇਹ ਘਟਨਾ ਹੋਈ ਕਿਵੇਂ ਆ, ਸਾਨੂੰ ਆਪ ਨੂੰ ਸਮਝ ਨਹੀਂ ਆ ਰਹੀ। ਬਹੁਤ ਛੋਟਾ ਪਰਿਵਾਰ ਸੀਗਾ, ਇੱਕ ਬੇਟੀ ਸੀ ਇਹਨਾਂ ਦੇ, ਉਹ ਵੀ ਕੈਨੇਡਾ ਗਈ ਹੋਈ ਸੀਗੀ। ਛੁੱਟੀਆਂ ਦੇ ਵਿੱਚ ਵੀ ਉਹਨੂੰ ਕਹਿੰਦਾ ਹੁੰਦਾ ਸੀ ਬੇਟਾ ਤੂੰ ਕਿਤੇ ਨਹੀਂ ਜਾਣਾ, ਛੁੱਟੀਆਂ ਵਿੱਚ ਤੂੰ ਇੱਥੇ ਮੇਰੇ ਕੋਲ ਹੀ ਆਉਣਾ ਗਾ। ਛੁੱਟੀਆਂ ਦੇ ਵਿੱਚ 4 ਮਹੀਨੇ ਉਹ ਇੱਥੇ ਹੀ ਬਰਨਾਲੇ ਹੀ ਇੱਥੇ ਆਉਂਦੀ ਹੁੰਦੀ ਸੀ। ਇੱਥੇ ਅਸੀਂ ਸਾਰੇ ਮਿਲਦੇ ਗਿਲਦੇ। ਬੇਟੀ ਦਾ ਇੰਨਾ ਜ਼ਿਆਦਾ ਸੁਭਾਅ ਵਧੀਆ ਸੀ, ਆਪਦੇ ਪਾਪਾ ਵਾਂਗੂ, ਕੁਲਵੀਰ ਮਾਨ ਵਾਂਗੂ, ਸਾਰੇ ਜਾਣੇ ਬੱਚੇ ਨੂੰ ਪਿਆਰ ਦਿੰਦੇ ਸੀ ਉਹਨੂੰ।